ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂਗੀ ਬਾਹਾਂ ਦੇ ਡਿਜ਼ਾਈਨ ਤੇ। ਬਾਹਾਂ ਦੀ ਮੂਹਰੀ ਉੱਪਰ ਆਪਾਂ ਡਿਜ਼ਾਈਨ ਪਾਵਾਂਗੇ, ਠੀਕ ਹੈ ਜੀ। ਇਹ ਆਪਣੇ ਕੋਲ ਸਾਢੇ ਪੰਦਰਾਂ ਇੰਚ ਪੇਸਟਿੰਗ ਪੇਪਰ ਆ, ਠੀਕ ਹੈ ਜੀ। ਨਾ ਚੌੜਾ ਰੱਖਾਂਗੇ, ਠੀਕ ਹੈ ਜੀ। ਸਾਢੇ ਤਿੰਨ ਇੰਚ ਆਪਾਂ ਮਾਰਕ ਕਰਕੇ ਫਿਰ ਆਪਾਂ ਨੇ ਇਹਨੂੰ ਨਿਸ਼ਾਨੀ ਨੂੰ ਸਿੱਧਾ ਕਰ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਦਾ ਆਪਾਂ ਨੇ ਕਟਿੰਗ ਕਰਨਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਤਰ੍ਹਾਂ ਇਸ ਤਰ੍ਹਾਂ ਦੀ ਆਪਾਂ ਨੇ ਕਟਿੰਗ ਕਰਨੀ ਹੈ ਇਹਦੀ, ਠੀਕ ਹੈ ਜੀ। ਮੈਂ ਤੁਹਾਨੂੰ ਦੱਸਦੀ ਹਾਂ ਇਹ ਕਿਵੇਂ ਕੀਤੀ ਹੈ ਆਪਾਂ ਨੇ। ਪੌਣੇ ਦੋ ਇੰਚ ਤੇ ਆਪਾਂ ਨੇ ਮਾਰਕ ਕੀਤਾਗਾ, ਠੀਕ ਹੈ ਜੀ। ਤੇ ਆਹ ਮਾਰਕ ਆਪਾਂ ਨੇ ਇਹ ਵੀ ਪੌਣੇ ਦੋ ਇੰਚ ਤੇ ਹੀ ਕੀਤਾ ਆਪਾਂ ਨੇ। ਤੇ ਇੱਥੋਂ ਆਪਾਂ ਜਿਸ ਤਰ੍ਹਾਂ ਬਾਂਹ ਦੇ ਵਿੱਚ ਕਾਟ ਪਾਉਨੇ ਆ ਨਾ, ਉਸ ਤਰ੍ਹਾਂ ਆਪਾਂ ਨੇ ਇਹਨੂੰ ਸ਼ੇਪ ਦੇ ਦਿੱਤੀ ਆ, ਠੀਕ ਹੈ ਜੀ। ਜਿਵੇਂ ਆਪਾਂ ਨੇ ਆ ਪਹਿਲਾਂ ਕੱਟਿਆ ਹੋਇਆ ਨਾ, ਉਸ ਤਰ੍ਹਾਂ ਆਪਾਂ ਨੇ ਇਹਨੂੰ ਮਾਰਕ ਕਰ ਲੈਣਾ। ਆ ਦੇਖੋ, ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਪੌਣੇ ਦੋ ਇੰਚ ਤੇ ਆਪਾਂ ਨੇ ਇੱਥੇ ਮਾਰਕ ਕਰ ਲੈਣਾ। ਇੱਧਰਲੀ ਸਾਈਡ ਵੀ ਪੌਣੇ ਦੋ ਇੰਚ। ਇਸ ਤਰ੍ਹਾਂ ਜਿਵੇਂ ਆਪਾਂ ਨਾ ਬਾਂਹ ਦੇ ਵਿੱਚ ਕਾਟ ਪਾਉਣੇ ਹੁੰਦੇ ਆ, ਉਸ ਤਰ੍ਹਾਂ ਆਪਾਂ ਨੇ ਇਹਨੂੰ ਮਿਲਾ ਦੇਣਾ, ਇਸ ਤਰ੍ਹਾਂ, ਇਸ ਤਰ੍ਹਾਂ। ਦੇਖ ਸਕਦੇ ਦੇਖ ਸਕਦੇ ਹੋ ਤੁਸੀਂ। ਦੋਨੇ ਪੇਸਟਿੰਗ ਪੇਪਰ ਆਪਾਂ ਡਿਜ਼ਾਈਨ ਪਾਉਣ ਦੇ ਲਈ ਕੱਟ ਕਰ ਲਏ ਨੇ, ਦੇਖ ਸਕਦੇ ਹੋ ਤੁਸੀਂ, ਇੱਕ ਸਾਰ ਦੇ ਨੇ। ਤੇ ਹੁਣ ਆਪਾਂ ਇਹਨੂੰ ਕੱਪੜੇ ਉੱਪਰ ਪੇਸਟ ਕਰਾਂਗੇ। ਕੱਪੜੇ ਉੱਪਰ ਆਪਾਂ ਇਸ ਤਰ੍ਹਾਂ ਪੇਸਟਿੰਗ ਪੇਪਰ ਨੂੰ ਰੱਖ ਲੈਣਾ, ਫਿਰ ਆਪਾਂ ਇਹਨੂੰ ਪ੍ਰੈਸ ਦੇ ਨਾਲ ਚਿਪਕਾ ਦੇਣਾਗਾ। ਅੱਧਾ ਇੰਚ ਕੱਪੜਾ ਛੱਡ ਕੇ ਆਪਾਂ ਨੇ ਫੇਰ ਕੱਪੜੇ ਦੀ ਕਟਾਈ ਕਰਨੀ ਆ, ਕਿਉਂਕਿ ਜਦੋਂ ਆਪਾਂ ਨੇ ਇਹਨੂੰ ਜੜਨਾ, ਮੂਰੀ ਵਾਂਗ ਜੜਨਾ, ਜਿਵੇਂ ਆਪਾਂ ਸਲਵਾਰ ਦੀ ਮੂਰੀ ਜੜਦੇ ਹੁੰਨੇ ਆ, ਤੇ ਇਸ ਕਰਕੇ ਆਪਾਂ ਨੂੰ ਫਿਰ ਅੱਧਾ ਇੰਚ ਇਹਦੇ ਨਾਲ ਐਕਸਟਰਾ ਕੱਪੜਾ ਰੱਖਣਾ ਹੀ ਪਊਗਾ। ਇੱਧਰਲੀ ਸਾਈਡ ਤੇ ਆਪਾਂ ਨੇ ਜਿੱਧਰਲੀ ਸਾਈਡ ਤੋਂ ਕਾਟ ਪਾਈ ਹੋਈ ਹੈ ਨਾ ਆਪਾਂ ਨੇ, ਉਸ ਜਗ੍ਹਾ ਤੋਂ ਆਪਾਂ ਨੇ ਥੋੜੇ ਥੋੜੇ ਇੱਥੇ ਟੱਕ ਲਗਾ ਲੈਣੇ ਨੇ, ਕਿਉਂਕਿ ਆਪਾਂ ਨੂੰ ਮੋੜਨ ਦੇ ਵਿੱਚ ਆਸਾਨੀ ਹੋਵੇ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਪ੍ਰੈਸ ਦੇ ਨਾਲ ਇਹਨੂੰ ਚਿਪਕਾ ਦਾਂਗੇ। ਇੱਧਰਲੀ ਸਾਈਡ ਨੂੰ ਮੋੜਾਂਗੇ ਨਾ ਤਾਂ ਇਹ ਚਿਪਕ ਜੂ ਆਪਣੇ ਆਪ।
ਦੋਸਤੋ, ਹੁਣ ਆਪਾਂ ਇਹਦੇ ਉੱਪਰ ਲੈਸ ਅਟੈਚ ਕਰਾਂਗੇ ਇਸ ਤਰ੍ਹਾਂ। ਜਿੱਧਰਲੀ ਸਾਈਡ ਆਪਾਂ ਨੇ ਸ਼ੇਪ ਦਿੱਤੀ ਸੀ ਨਾ, ਉੱਧਰਲੀ ਸਾਈਡ ਆਪਾਂ ਨੇ ਲੈਸ ਅਟੈਚ ਕਰ ਦੇਣੀ ਹੈ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਬਾਂਹ ਦੇ ਉੱਪਰ ਅਟੈਚ ਕਰਾਂਗੇ। ਬਾਂਹ ਨੂੰ ਆਪਾਂ ਪੁੱਠੀ ਰੱਖਾਂਗੇ, ਠੀਕ ਹੈ ਜੀ। ਤੇ ਆਪਾਂ ਨੇ ਸਿੱਧੀ ਸਾਈਡ ਨੂੰ ਪਲਟਣਾ ਇਹਨੂੰ, ਇਸ ਕਰਕੇ ਆਪਾਂ ਬਾਂਹ ਨੂੰ ਪੁੱਠੀ ਰੱਖਾਂਗੇ। ਫਿਰ ਆਪਾਂ ਇੱਥੇ ਸਿਲਾਈ ਲਗਾ ਦਾਂਗੇ। ਜਿਸ ਤਰ੍ਹਾਂ ਆਪਾਂ ਮੂਹਰੀ ਜੜਦੇ ਹੁੰਦੇ ਨਾ, ਉਵੇਂ ਆਪਾਂ ਨੇ ਇਹਨੂੰ ਜੜ ਲੈਣਾ। ਇਹਨੂੰ ਇਸ ਤਰ੍ਹਾਂ ਆਪਾਂ ਦੂਸਰੀ ਸਾਈਡ ਨੂੰ ਪਲਟ ਲੈਣਾ ਇਸ ਤਰ੍ਹਾਂ। ਇੱਕ ਸਿਲਾਈ ਆਪਾਂ ਇੱਥੇ ਲਾ ਦਾਂਗੇ ਥੱਲੇ ਵਾਲੀ ਸਾਈਡ। ਇਹ ਡਿਜ਼ਾਈਨ ਤੁਸੀਂ ਸਲਵਾਰ ਦੀਆਂ ਮੂਰੀਆਂ ਦੇ ਵਿੱਚ ਵੀ ਪਾ ਸਕਦੇ ਹੋ। ਆਪਾਂ ਨੇ ਉੱਪਰਲੀ ਸਾਈਡ ਵੀ ਨਾ ਸਿਲਾਈ ਲਗਾ ਲਈ ਹੈ। ਸਿਲਾਈ ਲਾ ਕੇ ਆਪਾਂ ਨੇ ਪੂਰਾ ਰੈਡੀ ਕਰ ਲਿਆਗਾ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਦੂਸਰੀ ਬਾਂਹ ਵੀ ਤਿਆਰ ਕਰ ਲਈ ਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਸੋਹਣਾ ਲੱਗਦਾ ਡਿਜ਼ਾਈਨ ਬਣਿਆ ਹੋਇਆ। ਤੁਸੀਂ ਇਹਨੂੰ ਪਲਾਜ਼ੋ ਦੇ ਵਿੱਚ ਵੀ ਪਾ ਸਕਦੇ ਹੋ ਤੇ ਪੱਲੇ ਦੇ ਵਿੱਚ ਵੀ ਪਾ ਸਕਦੇ ਹੋ ਨਾ, ਕਮੀਜ਼ ਦੇ ਤੇ ਬਾਹਾਂ ਦੇ ਵਿੱਚ ਵੀ ਪਾ ਸਕਦੇ ਹੋ। ਬਹੁਤ ਹੀ ਸੋਹਣਾ ਲੱਗਦਾ ਡਿਜ਼ਾਈਨ ਬਣਿਆ ਹੋਇਆ, ਠੀਕ ਹੈ ਜੀ। ਕੋਈ ਵੀ ਤੁਸੀਂ ਇਹਨੂੰ ਸ਼ੇਪ ਦੇ ਸਕਦੇ ਹੋ ਆਪਣੀ ਮਰਜ਼ੀ ਨਾਲ, ਜਿਵੇਂ ਵੀ ਕਿਸੇ ਤਰੀਕੇ ਨਾਲ ਤੁਸੀਂ ਹੋਰ ਵੀ ਡਿਜ਼ਾਈਨ ਇਹਦੇ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਉੱਪਰਲੀ ਸਾਈਡ ਤੋਂ ਤੁਸੀਂ ਇਹਦੇ ਵਿੱਚ ਸ਼ੇਪ ਦੇ ਸਕਦੇ ਹੋ, ਜਿਹੜਾ ਵੀ ਤੁਸੀਂ ਇਹਦੇ ਵਿੱਚ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.